ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 8 ਵਜੇ ਦੀ ਅਪਡੇਟ ਜੋ ਅੱਜ ਰਾਤ ਦਾ ਮੌਸਮ ਹੋਣ ਜਾ ਰਿਹਾ ਉਹਦੇ ਬਾਰੇ ਲੈ ਕੇ ਹਾਜ਼ਰ ਹੋਏ ਹਾਂ। ਲਗਭਗ 2 ਘੰਟੇ ਪਹਿਲਾਂ ਤੋਂ ਹੁਣ 2 ਘੰਟੇ ਦੇ ਵਿੱਚ ਕਾਫੀ ਜ਼ਿਆਦਾ ਫਰਕ ਆ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਇਲਾਕੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਅਗਰ ਆਪਾਂ 2 ਘੰਟੇ ਪਹਿਲਾਂ ਦੀ ਗੱਲ ਕਰੀਏ, ਤੁਹਾਨੂੰ ਉਹ ਵੀ ਮੈਂ ਸੈਟਲਾਈਟ ਇਮੇਜ ਦਿਖਾ ਦਿੰਦਾ ਜੀ। ਤੁਸੀਂ ਦੇਖ ਸਕਦੇ ਹੋ 2 ਘੰਟੇ ਪਹਿਲਾਂ ਜਿਹੜੀ ਬੱਦਲਵਾਈ ਥੱਲੇ ਵਾਲੇ ਪਾਸੇ ਬਣੀ ਹੋਈ ਸੀ, ਇਸ ਪਾਸੇ ਬਣੀ ਹੋਈ ਸੀ, ਉਹ ਹੁਣ ਪਹੁੰਚ ਚੁੱਕੀ ਹੈ। ਇੱਥੇ ਕੋਈ ਬੱਦਲਵਾਈ ਸਾਨੂੰ ਦਿਖਾਈ ਨਹੀਂ ਦੇ ਰਹੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸਾਫ਼ ਦਿਖਾਈ ਦੇ ਰਿਹਾ ਕਿ ਇਸ ਵਾਲੇ ਪਾਸਿਓਂ ਅਤੇ ਦੱਖਣ ਵਾਲੇ ਪਾਸਿਓਂ ਬੱਦਲਵਾਈ ਸਿਸਟਮ ਅੱਗੇ ਵਧ ਰਹੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਬੱਦਲਵਾਈ ਦਾ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਜਿਵੇਂ ਜਿਵੇਂ ਇਹ ਬੱਦਲਵਾਈ ਅੱਗੇ ਵਧ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਬਠਿੰਡਾ, ਸੰਗਰੂਰ, ਮਾਨਸਾ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਬਰਨਾਲਾ ਤੋਂ ਹੁੰਦਾ ਹੋਇਆ ਬੱਦਲਵਾਈ ਸਿਸਟਮ ਅੱਗੇ ਵਧ ਰਿਹਾ ਹੈ। ਥੋੜ੍ਹਾ ਬਹੁਤਾ ਰੂਪਨਗਰ ਜ਼ਿਲ੍ਹੇ ਦਾ ਵੀ ਹਿੱਸਾ ਇਹਦੇ ਵਿੱਚ ਆ ਰਿਹਾ। ਕਈ ਮੇਰੇ ਵੀਰ ਦਰਸ਼ਕ ਕਮੈਂਟ ਕਰਦੇ ਨੇ ਕਿ ਤੁਸੀਂ ਅਗਰ ਰੂਪਨਗਰ ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਹਰ ਵਾਰ ਕਹਿੰਦੇ ਹੋ ਰੂਪਨਗਰ ਜ਼ਿਲ੍ਹੇ ਵਿੱਚ ਮੀਂਹ ਹੋ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਰੂਪਨਗਰ ਜ਼ਿਲ੍ਹਾ ਨੰਗਲ ਤੋਂ ਸ਼ੁਰੂ ਹੋ ਕੇ ਕੁਰਾਲੀ ਤੱਕ ਆਉਂਦਾ ਹੈ, ਜੋ ਕਿ ਲਗਭਗ ਆਪਾਂ ਅਗਰ ਸਫ਼ਰ ਦੇਖੀਏ ਤਾਂ ਲਗਭਗ 90 ਕਿਲੋਮੀਟਰ ਦਾ ਸਫ਼ਰ ਹੈ ਤੇ ਉਸ 90 ਕਿਲੋਮੀਟਰ ਦੇ ਵਿਚਕਾਰ ਕਿਤੇ ਨਾ ਕਿਤੇ ਮੀਂਹ ਹੁੰਦਾ ਰਹਿੰਦਾ ਹੈ। ਤੇ ਇਹ ਰੂਪਨਗਰ ਜ਼ਿਲ੍ਹਾ ਕਹਿ ਲਈਏ ਜਾਂ ਆਪਾਂ ਕਹਿ ਲਈਏ ਮੋਹਾਲੀ ਦਾ ਇਲਾਕਾ ਜਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਇਹ ਹਿਮਾਚਲ ਨੂੰ ਟੱਚ ਕਰਦੇ ਨੇ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਹੁੰਦੇ ਰਹਿੰਦੇ ਨੇ। ਬਾਕੀ ਪੰਜਾਬ ਦੇ ਨਾਲ ਅਗਰ ਗੱਲ ਕੀਤੀ ਜਾਵੇ, ਅਸੀਂ ਤੁਹਾਨੂੰ ਰੋਜ਼ ਦੀ ਬੁਲੇਟਿਨ ਵਿੱਚ ਤਾਂ ਹੀ ਦੱਸਦੇ ਹਾਂ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਜ਼ਿਲ੍ਹਾ, ਇਹ ਮੇਨ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਲਗਾਤਾਰ ਸਾਨੂੰ ਬੂੰਦਾਬਾਂਦੀ, ਕਿਣਮਣ ਕਣੀ ਹੁੰਦੀ ਦਿਖਾਈ ਦਿੰਦੀ ਰਹਿੰਦੀ ਹੈ। ਤੇ ਉੱਪਰਲੇ ਪਾਸੇ ਪਠਾਨਕੋਟ ਜ਼ਿਲ੍ਹਾ, ਇਹ ਉਹ ਤਿੰਨ ਚਾਰ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਲਗਾਤਾਰ ਬਰਸਾਤਾਂ ਦੇ ਵਿੱਚ ਬਿਨਾਂ ਕਿਸੇ ਰੁਕਾਵਟ ਤੋਂ ਦੂਏ ਤੀਏ ਦਿਨ ਬਰਸਾਤ ਹਲਕੀ ਦਰਮਿਆਨੀ ਹੋ ਜਾਂਦੀ ਹੈ। ਤੇ ਇਹਨਾਂ ਹੁਣ ਇਸ ਸਿਸਟਮ ਦਾ ਵੀ ਇਹੀ ਮਾਹੌਲ ਬਣ ਰਿਹਾ, ਰਾਤ ਨੂੰ ਕਿਤੇ ਨਾ ਕਿਤੇ ਮੀਂਹ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ। ਅੱਜ ਰਾਤ ਆਪਾਂ ਕਹਿ ਸਕਦੇ ਹਾਂ ਕਿ ਬੱਦਲਵਾਈ ਚੜ੍ਹ ਕੇ ਆਵੇਗੀ, ਵਧੀਆ ਮੀਂਹ ਦੀ ਸੰਭਾਵਨਾ। ਤੁਸੀਂ ਤਾਜ਼ਾ ਜੋ ਅਲਰਟ ਜਾਰੀ ਹੋਏ ਨੇ ਉਹ ਵੀ ਦੇਖ ਲਓ। ਤਾਜ਼ਾ ਅਲਰਟ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਹੇਠਲੇ ਪਾਸੇ ਅਗਰ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਤਾਂ ਇਹ ਇਲਾਕੇ ਦੇ ਵਿਚਕਾਰ ਖਾਸ ਤੌਰ ਤੇ ਬਰਨਾਲਾ, ਸੰਗਰੂਰ ਦੇ ਇਲਾਕੇ ਵਿੱਚ ਬੱਦਲਵਾਈ ਪਹੁੰਚੇਗੀ ਤੇ ਫਿਰ ਇੱਕ ਦੂਜੇ ਪਾਸੇ ਅਨੰਦਪੁਰ ਸਾਹਿਬ, ਰੂਪਨਗਰ, ਬਲਾਚੌਰ, ਗੜ੍ਹਸ਼ੰਕਰ, ਨੰਗਲ, ਨਵਾਂ ਸ਼ਹਿਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਤਕੜੇ ਰੂਪ ਵਿੱਚ ਪਹੁੰਚ ਰਹੀ ਤੇ ਓਵਰਆਲ ਬਾਕੀ ਪੂਰੇ ਪੰਜਾਬ ਦੇ ਵਿੱਚ ਸਿਸਟਮ ਜਿਹੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਅੱਜ ਕਹਿ ਸਕਦੇ ਕਿ ਅੱਜ ਰਾਤ ਵਧੀਆ ਮੀਂਹ ਪੰਜਾਬ ਦੇ ਵਿੱਚ ਹੋਣ ਦੇ 50 ਤੋਂ 75% ਚਾਂਸ ਨੇ। ਅਗਰ ਹਵਾ ਅੱਗੇ ਪਿੱਛੇ ਹੁੰਦੀ ਹੈ ਤਾਂ ਚਾਂਸ ਇਹ 50% ਤੱਕ ਰਹਿ ਜਾਣਗੇ। ਬਾਕੀ ਇਸ ਤੋਂ ਇਲਾਵਾ ਕੋਈ ਜਾਣਕਾਰੀ ਸਾਂਝੀ ਕਰਨ ਦੀ ਲੋੜ ਹੋਈ ਤਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਜਾਣਕਾਰੀ ਤੁਹਾਨੂੰ ਲੈ ਕੇ ਜਲਦ ਹਾਜ਼ਰ ਹੋਈਏ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।